ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਸਟਾਰ ਟੀਵੀ ਤੋਂ ਕਿਰਪਾਲ ਸਿੰਘ ਤੇ ਤੁਸੀਂ ਇੱਕ ਅ, ਅਸੀਂ ਅਨੰਦਪੁਰ ਸਾਹਿਬ ਦੀ ਕਵਰੇਜ ਕਰਕੇ ਜਾ ਰਹੇ ਸੀ ਵਾਪਸ ਤੇ ਸਾਨੂੰ ਇੱਕ ਗੱਡੀ ਦੇਖੀ ਆ ਔਰ ਗੱਡੀ ਦੇ ਉੱਪਰ ਲਿਖਿਆ ਹੋਇਆ ਗੁਰੂ ਕਾ ਲੰਗਰ। ਤੇ ਅਸੀਂ ਉਸ ਸ਼ਖਸ ਨਾਲ ਤੁਹਾਨੂੰ ਮਿਲਾਉਣਾ ਚਾਹੁੰਦੇ ਆ ਜਿਹੜਾ ਪਿੱਛੇ ਜਦੋਂ ਸ਼ੰਭੂ ਬਾਰਡਰ ਤੇ ਸਾਡੇ ਨੌਜਵਾਨ ਵੀਰ ਬਜ਼ੁਰਗ ਜਿਹੜੇ ਦਿੱਲੀ ਦੇ ਧਰਨੇ ਉੱਤੇ ਬੈਠੇ ਸੀ, ਉਹਨਾਂ ਵਾਸਤੇ ਸਪੈਸ਼ਲ ਦਿਲ ਖੋਲ੍ਹ ਕੇ ਜਿਹੜੀ ਸੇਵਾ ਕੀਤੀ ਗਈ ਸੀ। ਗੱਲ ਕਰੀਏ ਰਾਣਾ ਸਾਹਿਬ ਦੀ, ਤੇ ਅੱਜ ਵਿਸ਼ੇਸ਼ ਤੌਰ ਤੇ ਰਾਣਾ ਸਾਹਿਬ ਸਾਡੇ ਵਿੱਚ ਮੌਜੂਦ ਆ ਔਰ ਉਹਨਾਂ ਵੱਲੋਂ ਦੁਬਾਰੇ ਫੇਰ ਹੀ ਜਿਹੜਾ ਉਹ ਉੱਥੇ ਦਿਲ ਖੋਲ੍ਹਿਆ ਸੀ, ਅੱਜ ਫੇਰ ਦਿਲ ਖੋਲ੍ਹ ਕੇ ਉਹਨਾਂ ਨੇ ਲੰਗਰ ਲਾਇਆ ਹੋਇਆ। ਤੇ ਰਾਣਾ ਜੀ, ਕਿਵੇਂ ਤੁਹਾਡੀ ਇਹਦੇ ਨਾਲ ਆਪਾਂ ਗੱਲ ਕਰੀਏ, ਅ, ਕਿਵੇਂ ਮਨ ਦੇ ਵਿੱਚ ਕਿਵੇਂ ਆਇਆ ਵੀ ਤੁਸੀਂ ਤੁਹਾਡੀ ਇੰਨੀ ਜਗ੍ਹਾ ਸੰਸਥਾਵਾਂ ਚੱਲਦੀਆਂ, ਅੱਜ ਗੁਰੂ ਦੇ ਨਗਰੀ ਦੇ ਵਿੱਚ ਆ ਕੇ ਅ, ਕਿਵੇਂ ਜ਼ਿਹਨ ਦੇ ਵਿੱਚ ਕਿਵੇਂ ਆਇਆ?
भाई जी, पहले तो सारे भाइयों को राम राम, सत श्री अकाल। गुरु का घर और गुरु का लंगर तो जब से होश संभाला शायद तब से ही चल रहे हैं और परमपिता परमात्मा का जितना शुक्राना करें उतना कम है, जिन्होंने हमें इतनी सामर्थ्य दी कि भाई हम जो संगत यहाँ आती है, जो संगत के अंदर उत्साह है, जो प्यार है, जो स्नेह है, वो प्यार परमात्मा सदा बना रहे।
ਜੀ ਜੀ ਜੀ
और ये सेवा है, जिस भाई ने नहीं की तो करके देखे, इसका जो आनंद है वो करने वाले को ही पता है, दूसरे आदमी को नहीं पता लग सकता। तो ये एक एहसास है, ये वो मतलब परमात्मा के घर और लंगर दे के जो संगत का एक, जितनी भी संगतों की चरणों की धूल अगर हमारे सिर मत्थे लग जाए तो मैं अपने से सौभाग्य नहीं समझता किसी का। और मैं सभी भाइयों से अरदास करूंगा, जितने भी भाई यहाँ होला मोहल्ले में आए हुए हैं अनंदपुर साहब, तो उन सभी भाइयों से अपील करूंगा कि एक बार आपका छोटे भाई के एक बार ज़रूर प्रसादा पानी चख के जाएं। और मैं बड़ी अरदास करूंगा परमात्मा से कि मालिक हमें इतनी शक्ति दे और इतना सामर्थ्य दे कि हमने जो ये सत्ताईस तारीख तक लंगर सोचा है, ये चार दिन चलना है लंगर और ये चार दिन ही चलेगा और आगे भी जैसी गुरु की इच्छा होगी ऐसा चलता रहेगा जी।
ਧੰਨਵਾਦ ਅ, ਮੈਂ ਕਰਦਾ ਜਿੱਥੇ ਬਹੁਤ ਸੰਸਥਾਵਾਂ ਦਾ ਧੰਨਵਾਦ ਕੀਤਾ ਜਾਂਦਾ ਹੈ, ਜਿੱਥੇ ਹਰੇਕ ਪ੍ਰਕਾਰ ਦੀਆਂ ਕੋਈ ਚਾਹੇ ਛੋਟੀ ਅ, ਅ, ਸੰਸਥਾਵਾਂ ਹੈ, ਚਾਹੇ ਵੱਡੀਆਂ ਸੰਸਥਾਵਾਂ ਹੈ, ਗੁਰੂ ਘਰ ਦੇ ਵਿੱਚ ਕੋਈ ਵੀ ਕਿਸੇ ਦੀ ਤੋੜ ਨਹੀਂ ਹੈ। ਬਾਬੇ ਨਾਨਕ ਦਾ ਜਿਹੜਾ ਲੰਗਰ ਹੈ ਵੀਹ ਰੁਪਏ ਦਾ ਜਿਹੜਾ ਲੱਗਿਆ ਹੋਇਆ ਸੀ, ਅੱਜ ਜਿਹੜੇ ਬਿਲਕੁਲ ਸਫਾਈ ਕਰਮਚਾਰੀ ਤੋਂ ਲੈ ਕੇ ਕਰੋੜਪਤੀ ਜਿਹੜੇ ਕਰਮਚਾਰੀ ਆ, ਉਹਨਾਂ ਵੱਲੋਂ ਦਿਲ ਖੋਲ੍ਹ ਕੇ ਦਾਨ ਕੀਤਾ ਜਾਂਦਾ ਹੈ। ਉੱਥੇ ਹੀ ਗੁਰੂ ਦੇ ਨਗਰੀ ਅਨੰਦਪੁਰ ਸਾਹਿਬ ਦੇ ਵਿੱਚ ਰਾਣਾ ਜੀ ਵੱਲੋਂ ਲੰਗਰ ਜਿਹੜਾ ਲੰਗਰ ਦੇ ਰੂਪ ਦੇ ਵਿੱਚ ਉਹੀ ਫਾਈਵ ਸਟਾਰ ਦੀ ਜਿਹੜੀ ਆ ਸਟਾਲ ਲੱਗੇ ਹੋਏ ਨੇ। ਜਿਵੇਂ ਆਪਾਂ ਸ਼ਹਿਰ ਦੇ ਵਿੱਚ ਜਾਂ ਹੋਟਲ ਦੇ ਵਿੱਚ ਜਿਹੜਾ ਖਾਣਾ ਖਾਂਦੇ ਆ, ਉਸੇ ਤਰੀਕੇ ਨਾਲ ਅੱਜ ਉਹੀ ਲੰਗਰ ਅਨੰਦਪੁਰ ਸਾਹਿਬ ਦੇ ਵਿੱਚ ਮਿਲਦਾ ਹੈ। ਔਰ ਭਰਵਾਂ ਹੰਗਾਰਾ ਦੇਖੋ, ਰਾਣਾ ਜੀ ਨੂੰ ਕੌਣ ਨਹੀਂ ਜਾਣਦਾ? ਜਿੱਥੇ ਦਿੱਲੀ ਤੋਂ ਲੈ ਕੇ ਆਪਾਂ ਅਨੰਦਪੁਰ ਸਾਹਿਬ ਤੱਕ ਜੇ ਰਸਤੇ ਦੀ ਗੱਲ ਕਰੀਏ, ਸਾਰੇ ਸਲਾਮ ਕਹਿੰਦੇ ਆ, ਕੋਈ ਰਾਮ ਰਾਮ ਕਹਿੰਦਾ, ਕੋਈ ਵਾਹਿਗੁਰੂ ਜੀ ਕਹਿੰਦਾ, ਕੋਈ ਸਤਿ ਸ੍ਰੀ ਅਕਾਲ। ਸਾਰੇ ਰਾਣਾ ਜੀ ਨੂੰ ਸਲੂਟ ਮਾਰ ਕੇ ਜਾਂਦੇ ਆ। ਉਹ ਸਲੂਟ ਉਹਨਾਂ ਨੂੰ ਵੱਜਦਾ ਹੈ ਜਿਹੜਾ ਗੁਰੂ ਦੇ ਕਾਰਨ, ਗੁਰੂ ਦੇ ਕਰਕੇ ਆਪਣੇ ਦਸ ਨਹੁੰ ਦੀ ਕਮਾਈ ਨੂੰ ਹੋਰ ਵੀ ਵੰਡਦੇ ਆ। ਜਿਵੇਂ ਰਾਣਾ ਜੀ ਨੇ ਕਿਹਾ ਵੀ ਜਿਹੜਾ ਆਨੰਦ ਹੈ, ਇਸ ਨੂੰ ਕਰਕੇ ਹੀ ਪਤਾ ਲੱਗਦਾ ਹੈ ਔਰ ਉਹੀ ਜਾਣਦਾ ਏ ਜਿਹੜਾ ਬੰਦਾ ਉਹ ਸੇਵਾ ਦੇ ਵਿੱਚ ਲੱਗਿਆ ਹੋਇਆ। ਅੱਜ ਮੈਂ ਦੁਬਾਰੇ ਰਾਣਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਾਂਗਾ ਔਰ ਜੀ ਸਟਾਰ ਟੀਮ ਵੱਲੋਂ ਉਹਨਾਂ ਨੂੰ welcome ਕਰਾਂ ਕੰਮ ਕਰਾਂਗਾ, ਕਿਉਂਕਿ ਇੰਨੀਆਂ ਰੁਝਾਨਾਂ ਭਰੇ ਟਾਈਮ ਦੇ ਵਿੱਚ ਟਾਈਮ ਕੱਢਣਾ ਔਰ ਉਰੇ ਆ ਕੇ ਹਰੇਕ ਬੰਦੇ ਨੂੰ ਕਹਿਣਾ ਵੀ ਗੁਰੂ ਦਾ ਲੰਗਰ ਛਕ ਲਓ, ਗੁਰੂ ਦਾ ਲੰਗਰ ਛਕ ਲਓ। ਅਸੀਂ ਹੋਟਲਾਂ ਦੇ ਵਿੱਚ ਜਾਂਦੇ, ਸਾਨੂੰ ਲੈਣ ਟੋਕਨ ਲੈਣਾ ਪੈਂਦਾ ਔਰ ਤਾਂ ਕਿਤੇ ਖਾਣਾ ਮਿਲਦਾ, ਲੇਕਿਨ ਅੱਜ ਉਹ ਕਰੋੜਾਂਪਤੀ ਸਾਮੀਆਂ ਜਿਹੜੀਆਂ ਉਹ ਗੁਰੂ ਦੇ ਆਪਣੇ ਚਰਨ ਧੂੜ ਸਮਝ ਕੇ ਅੱਜ ਲੰਗਰ ਲਾ ਕੇ ਬੈਠੇ ਨੇ। ਤੇ ਅਸੀਂ ਵੀ ਜੀ ਸਟਾਰ ਟੀਮ ਵੱਲੋਂ ਕਰਾਂਗੇ, ਜਿਵੇਂ ਕਿ ਰਾਣਾ ਜੀ ਨੇ ਕਿਹਾ ਵੀ ਜਿੱਥੇ ਤੁਸੀਂ ਹੋਰ ਲੰਗਰਾਂ ਦੇ ਵਿੱਚ ਜਾਂਦੇ ਆ, ਤਾਂ ਰਾਣਾ ਜੀ ਦਾ ਜਿਹੜਾ ਲੰਗਰ ਲੱਗਿਆ ਹੋਇਆ ਤੁਸੀਂ ਦੇਖ ਰਹੇ ਹੋ। ਇਹ ਗੱਡੀ ਅਸੀਂ ਤਾਂ ਦਿਖਾ ਰਹੇ ਹਾਂ ਵਿੱਚ ਕਿਉਂਕਿ ਉਹਨਾਂ ਦਾ ਸਟਾਲ ਅੰਦਰ ਵੀ ਲੱਗਿਆ ਸੀ ਔਰ ਇਹ ਤਾਂ ਦਿਖਾਈ ਕਿਉਂਕਿ ਤੁਹਾਨੂੰ ਪਛਾਣ ਹੋ ਜਾਏ, ਇਹ ਗੱਡੀ ਦੇ ਕੋਲ ਰਾਣਾ ਜੀ ਮਿਲਦੇ ਨੇ। ਧੰਨਵਾਦ ਜੀ। ਕੈਮਰਾਮੈਨ ਗੁਰਜੀਤ ਸਿੰਘ ਦੇ ਨਾਲ ਕੈਮਰਾਮੈਨ ਕਿਰਪਾਲ ਸਿੰਘ ਲੋਹਗੜ੍ਹ।